ਚਲ ਕਰ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ।
ਪਝੱਤਰ ਛੇ ਚੁਤਾਲੀ ਵੀਰੇ।
ਅੱਜ ਆਪਾਂ ਜਿਹੜੀ ਵੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਆ?
ਭਲੂਣ ਬੱਸੀ ਆ ਵੀਰੇ, ਜਰਸੀ ਕਾਫੀ ਕਲਰ ਦੇ ਵਿੱਚ, ਜੇ ਜੂਰੀ ਆਪਣੇ ਕੋਲ ਵੀਡੀਓ ਪ੍ਰੋਪਰ ਭਰਾ ਮੇਰੇ।
ਕਾਫੀ ਕਲਰ ਦੀ ਆ ਗਈ ਜਰਸੀ, ਥਣ ਥੂਣੀ ਬੜਾ ਪਿਆਰਾ ਲੱਗਿਆ ਹਨਾ।
ਹਾਂ ਵੀਰੇ, ਤਿੱਖਾ ਗਲਾ ਗਲਾ ਕਲਮ ਵਾਲਾ ਥਣ ਲੱਗਿਆ ਹੋਇਆ ਭਰਾ ਮੇਰੇ। ਸੀਲ ਠੰਡੀ ਆਪਣੀ ਗਾਂ ਦੱਸਣ ਦੀ ਲੋੜ ਹੀ ਹੈਗੀ ਵੀਰੇ ਦਾ।
ਸੋ ਲੇਵਾ ਦੇਖੋ ਥੱਲੋਂ ਫੋਰ ਪੂਸ ਭਰੇ ਕਰੀ ਮਾੜੀ। ਸੋ ਲੇਵਾ ਦੇਖੋ ਥੱਲੇ ਤੋਂ ਫੋਰ ਬਾਈ ਫੋਰ ਇਹਨੂੰ ਕਹਿੰਦੇ ਆ ਜਮਾ।
ਲਓ ਜੀ,
ਆਹ ਦੇਖੋ ਯਾਰ ਜਮਾ ਕਿਆ ਬਾਤ ਆ ਯਾਰ,
ਦੋਨਾਂ ਪਾ ਦੋਨਾਂ ਪਾਸੇ ਦਿਖਾ ਦੇ ਗਾੜੀ ਵੀ, ਗਾੜੀ ਵੀ ਦਿਖਾ ਦੇਗੀ, ਗਾੜੀ ਵੀ ਦਿਖਾ ਦੇ ਜ਼ਰੂਰ ਯਾਰ ਵੀਰੇ।
ਨਜ਼ਾਰੇਦਾਰ ਆ ਜਮਾ ਹਨਾ।
ਹਾਂ,
ਇਹਨੂੰ ਕਹਿੰਦੇ ਕਲਮ ਵਾਲਾ ਥਣ।
ਕਲਮ ਵਾਲਾ ਤੇ ਮੂੰਹ ਇੱਧਰ ਹੀ ਗਾੜੀ ਵੀ ਦਿਖਾ ਦੇ ਵੀ ਮੈਂ ਹਾਂ ਲੱਤਾਂ ਨੇ ਕਲਮਾਂ ਦੀਆਂ ਮਾਰੀ ਨਹੀਂ ਜਦੋਂ ਦੀ ਸੂਈ ਆ ਭਰਾ ਮੇਰੇ, ਹਲੇ ਆਏ ਵੀ ਲੱਤ ਯਾਰ।
ਜੀਰ ਜੂ ਰੋਕੇ
ਓਕੇ, ਆਪਣੇ ਕੋਲ ਵੀਡੀਓ ਨਾਲ ਆਪਾਂ ਵੀਡੀਓ ਦੇ ਦਾਂਗੇ ਬਾਈ ਨੂੰ ਜਿਹਨੇ ਮੰਗਣੀ ਵੀਡੀਓ।
ਬੱਚਾ ਕੀ ਦੇ ਦੇਣ।
ਮੈਂ ਕਹਿੰਦਾ ਬੱਸਾਂ ਤਾਂ ਕੰਪਲੀਟ ਆ ਵੀਰੇ, ਦੋ ਢਾਈ ਕਿਲੋ ਤੋਂ ਬੱਚੇ ਨੂੰ ਹੀ ਪਿਆ, ਆਪਾਂ ਨੂੰ ਚੋਈ ਚੂਈ ਕੋਈ ਨਹੀਂ ਹੈਗੀ। ਮੈਂ ਨਾ ਉਹ ਨਹੀਂ ਕਹਿੰਦਾ ਵੀ ਮੈਂ ਪੰਜ ਕਿਲੋ ਤੜਕੇ ਚੋਇਆ, ਦੋ ਕਿਲੋ ਹੱਥਾਂ, ਉਹ ਨਹੀਂ ਹੈਗਾ ਪਤਾ।
ਠੀਕ ਹੈ ਵੀ ਦੋ ਢਾਈ ਕਿਲੋ ਬੱਚਾ ਰਜਾ ਕੇ। ਕੈ ਵਜੇ ਸੂਈ ਸੀ?
ਤੜਕੇ ਸੱਤ ਕੁ ਵਜੇ ਸੂਈ ਸੀ ਵੀਰੇ, ਜੇਰ ਜਾਂ ਜਮਾ ਡਾਣਾ ਪਿਆ ਬਿਲਕੁਲ।
ਜੇਰ ਜਮਣਾ ਨਾ।
ਮੇਰੀ ਜੇਰ ਦੀ ਮੇਰੇ ਕੋਲ ਵੀਡੀਓ ਹੈਗੀ ਆ। ਕੱਦ ਵਾਲੀ ਬੱਸੀ ਆ ਵੀਰੇ।
ਸੋ ਮੂੰਹ ਮੱਥਾ ਵਗੈਰਾ ਦੇਖੋ, ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਤੋਰਾ ਤਾਰਾ ਦੇਖੋ, ਕਿਆ ਬਾਤ ਆ। ਕਾਫੀ ਕਲਰ ਦੇ ਵਿੱਚ ਆ ਗਈ ਜਰਸੀ, ਪੂਰੇ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਵਹਿੜ ਆ, ਰਾਜੀ ਸਮੀ ਪਲੀ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ।
ਲੈ
ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਤੇ ਪੂਰੀ ਰਾਜੀ ਸਮੀ ਪਲੀ, ਲਿੱਸੀ ਨਾ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਹਨਾ।
ਠੰਡੀ ਸੀਲ ਬਾਲੀ ਆ ਬਾਈ ਯਾਰ। ਚਲੋ ਕੱਦ ਵਾਲੀ ਬੱਸੀ ਆ ਵੀਰੇ, ਉਹ ਵੀ ਹੈਗੀ। ਥਣ ਲੱਗਿਆ ਗਲਾਸ ਬਾਇਆ ਕਲਮ ਵਾਲਾ ਤੇ ਮੋਲ ਦਾ ਭਰਾ ਮੇਰੇ ਕਿਹੜੀ ਦੇਖੀ ਠੰਡੀ ਸੀ ਲੈ,
ਠੀਕ, ਜਿੱਥੇ ਮਰਜ਼ੀ ਖਾ ਲਓ, ਕੋਈ ਦਿੱਕਤ ਹੀ ਨਹੀਂ ਹਨਾ।
ਦੇਖ ਸੀ ਨਹੀਂ ਜਮਾ ਠੰਡੀ ਸੀ। ਲੈ ਲੈ
ਠੀਕ ਹੈ, ਧਾਰਾ ਧੂਰਾ ਆਪੇ ਜੇ ਮਾਰ ਕੇ ਦਿਖਾਵਾਂਗੇ।
ਇੱਕ ਨੰਬਰ ਆ, ਦੇਖੀ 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 ਲੈ ਥਾਣਾ ਥਣ ਕੈਸਾ ਲੱਗਾ ਵੀਰੇ ਕਲਮ ਵਾਲਾ।
ਠੀਕ ਹੈ,
ਤੇ ਇੱਥੇ ਕੁਝ ਵੀ ਨਹੀਂ ਕਹਿੰਦੀ, ਇੱਥੇ ਕੀ ਕੁਝ ਕਹਿੰਦੀ ਐ?
ਜਿੱਥੇ ਮਰਜ਼ੀ ਧਾਰਾ ਮਾਰੀ ਚਲੋ, ਸੋ ਕੋਈ ਦਿੱਕਤ ਹੀ ਨਹੀਂ ਜਮਾ ਬਾਈ।
ਨਾ ਨਾ ਲੈ,
ਠੀਕ ਹੈ ਠੀਕ ਹੈ, ਕਿਆ ਬਾਤ ਆ ਯਾਰ, ਬੱਚਾ ਲਾ ਕੇ ਧਾਰਾ ਦਾ ਹਰੇਕ ਹੀ ਮਾਰ ਦਿੰਦਾ ਪਰ।
ਹਾਂ ਇੱਥੇ ਕੁਝ ਵੀ ਨਹੀਂ ਕਹਿੰਦੀ। ਦੁਬਾਰੇ ਹੋਰ ਦਿਖਾ ਕੇ ਕਰਾ ਲਵਾਂ ਇਧਰ।
ਠੀਕ ਆ, ਸੋ ਦੇਖੋ ਫੇਸ ਕੁਆਲਿਟੀ ਵਗੈਰਾ ਯਾਰ, ਸਾਈਨਿੰਗ ਸੂਨਿੰਗ ਬੜੀ ਤਕੜੀ ਆ ਬੱਚੀ ਦੀ ਹਨਾ।
ਹਾਂ ਵੀਰੇ, ਤੇ ਲੇਵਾ ਦੇਖੀ ਆਰਡਰ ਆ ਲਿਆ ਲਿਆ ਮਨ
ਬੱਚੇ ਨੂੰ ਭਾਈ ਲੈ ਚੱਲ ਵੀ ਬੱਚੇ ਕੋਲ। ਸੋ ਵੀਰੋ ਦੇਖੋ ਜਮਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਤੇ ਰਾਜੀ ਸਮੀ ਪਲੀ ਹਨਾ ਲੈ।
ਕੱਦ ਵਾਲੀ, ਕੱਦ ਵਾਲੀ ਦਿਖਾ ਦੇ ਮਾੜਾ ਦਵਾਈ ਦੇਖੋ ਦੇਖੋ ਅੰਦਰ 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 ਦੀ ਫੋਟੋ ਦਿਖ ਰਹਾ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ।
ਤੇ ਲੇਵੇ ਦਾ ਆਰਡਰ ਦੇਖੀ ਕਿਵੇਂ ਵੀਰੇ, ਐਂ ਪਈ ਆ ਚਾਰੇ ਪਾਸੇ ਨੂੰ ਕੁਝ ਨਾ ਤੇ ਕਹਿੰਦੀ ਮੋੜ ਲਿਆ ਭਰਾ।
ਠੀਕ ਹੈ ਠੀਕ ਹੈ, ਲੈ ਮੋੜ ਲੈ। ਸੋ ਲੇਵਾ ਦੇਖੋ ਜਮਾ ਫਸ ਫਸ ਤੁਰਦੀ ਆ।
ਆਰਡਰ ਆਰਡਰ ਬੱਲੇ ਬਾਬਰੇ ਹੱਦੋਂ ਵੱਧ।
ਤੇ ਆਪਾਂ ਚਮਕੌਰ ਦੁੱਧ ਕਿੰਨਾ ਕੁ ਮੰਨੀਏ ਇਹਦਾ?
ਮੇਰੇ ਹਿਸਾਬ ਨਾਲ ਵੀਹ ਕਿਲੋ ਦੁੱਧ ਕੱਢਣ ਦਾ ਇਹਨੂੰ ਹੱਕ ਆ ਜਿਹੜੇ ਹਿਸਾਬ ਨਾਲ ਵੀਰੇ ਥਣਾ ਦਾ ਕਰੰਟ ਮਾਰਦੀ ਨਾ ਥਣਾ ਤੇ।
ਤੇ ਗੋਬਰ ਵੀ ਅੱਟਰ ਕੇ ਕਰਦੀ ਆ ਜਮਾ ਹਨਾ।
ਹਾਂ ਫਿਰ ਭਲੂਣ ਬੱਸੀ ਆ ਭਰਾ ਮੇਰੇ, ਦੇਖੀ ਲੈ, ਦੇਖੀ ਆਰਡਰ ਦੀ ਬਣਾਵਟ ਕਿਵੇਂ ਦੇਖੀ ਵੀਰੇ, ਰੱਬ ਨੇ ਘੜ ਕੇ ਲਾਈ ਆ ਦੇਖੀ।
ਸੋ ਦੇਖੋ ਡਿਜ਼ਾਈਨ ਇਹਨੂੰ ਬੜੇ ਚੰਗੇ ਆ।
ਬਾਹਲੇ ਸੋਹਣੇ ਡਿਜ਼ਾਈਨ ਨੇ ਵੀਰੇ ਬੱਸੀ ਦੇ, ਹੱਦੋਂ ਵੱਧ ਯਾਰ।
ਸੋ ਵੀਰੋ ਧਾਰਾ ਵਗੈਰਾ ਦੇਖੋ, ਕੋਈ ਆਪਾਂ ਬੱਚਾ ਨਹੀਂ ਲੈ ਪਾ ਕੇ ਪਾਈਆ ਦੁੱਧ ਆਰਾਮ ਨਾਲ ਬਹਿ ਗਏ ਉੱਤੇ ਤੇ
ਬਾਹਲੀ ਸੀ ਠੰਡੀ, ਬਰਫ ਵਰਗੇ ਜਮਾ ਬਰਫ ਦੀ ਸੀਲੀ ਆ ਬਾਈ ਯਾਰ।
ਨਿਆਣਾ ਪਾਉਣਾ ਪਾ ਲਓ।
ਨਾ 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 ਕੁਝ ਵੀ ਚੱਕਰ ਨਹੀਂ ਹੈਗਾ ਵੀਰੇ, ਆਓ ਸਾਲ ਕੁਝ ਨਹੀਂ ਕਰਦੀ ਭੋਰਾ ਵੀ ਬਾਈ।
ਸੋ ਵੀਰੋ ਧਾਰਾ ਦੇਖੋ ਯਾਰ, ਕਿਆ ਬਾਤ ਆ ਯਾਰ, ਬਾਈ ਜੀ ਧਾਰਾਂ ਤੇਰਾ ਫੈਕਟਰੀ ਸੁਣਦੇ ਆਉਣਗੇ ਇੱਥੇ ਆਵਾਂ ਹਨਾ।
ਬਾਹਲੀ ਚੀਜ਼ ਆਸ ਲਾ ਵੀਰੇ ਯਾਰ।
ਇਹਦੇ ਆਪਾਂ ਚਮਕੌਰ ਪੈਸੇ ਕਿੰਨੇ ਲੈਣੇ ਆ?
ਪੈਸੇ ਮੁੱਲ ਕਰਨਾ ਅੱਸੀ ਕਰਾਲਾ, ਬਿਆਸੀ ਕਰਾਲਾ ਵੀਰੇ, ਬਹੱਤਰ ਹਜ਼ਾਰ ਦੇ ਪਕੜੀ ਛਾੜ ਦਾਂਗੇ ਵੀਰੇ। ਦੇਖੀ ਦੇਖੀ ਲੈ ਦੁਬਾਰਾ ਦੋਨਾਂ ਪਾਸੇ
ਬਹੱਤਰ ਹਜ਼ਾਰ ਦੀ। ਕੱਲੀ ਕੱਲੀ ਧਾਰ ਮਾਰ ਕੇ ਦਿਖਾ ਤੈਨੂੰ, ਨੋਟ ਪਾਟਿਆ ਵਾ ਤੂੰ ਲੈਣਾ ਨਹੀਂ।
ਹਾਂ ਲੈ, ਕੱਲੀ ਕੱਲੀ ਦਿਖਾਣ ਲੈ।
ਮੂਹਰਲੇ ਥਣ ਆ ਹਾ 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 ਮਾਰ ਮਗਰਲੇ ਥਣ ਚ ਸਵਾਹ ਦੇਖੋ ਜਮਾ, ਕਿਆ ਬਾਤਾਂ ਯਾਰ। ਬਹੱਤਰ ਹਜ਼ਾਰ ਦੇ ਵਿੱਚ ਗਾਂ ਆਪਾਂ ਸਵਾ ਕੇ ਦੇਤੀ, ਧਾਰਾਂ ਮਾਰ ਕੇ ਦੇਤੀਆਂ।
ਤੇ ਥਣ ਲੇਵੇ ਵਾਲੀ ਸਾਫ ਸੁਥਰੀ ਆ ਤੇ ਚਵਾਈ ਦੀ ਇੱਕ ਇੱਕ ਐ ਯਾਰ ਰੂਮ ਵਰਗੀ ਬੋਲੀ ਦੇਖੀ ਲੈ।
ਸਵਾਦ ਆਉਂਦਾ ਰੱਖ ਕੇ ਫੋਨ ਮੇਰਾ ਤੂੰ ਚੋਣ ਨੂੰ ਜੀ ਕਰੀ ਜਾਂਦਾ ਯਾਰ।
ਬਾਹਲੀ ਚਾਸ ਲਾ ਬਈ ਕੋਈ ਕਰਨਾ ਮਾਨ ਤਾਨ ਕਰ ਦਾਂਗੇ ਯਾਰ।
ਤੇ ਬਹੱਤਰ ਹਜ਼ਾਰ ਚੋਂ ਛੋਟ ਛੱਪਾ ਕਰ ਦੇਗਾ? ਠੀਕ ਆ, ਬਹੱਤਰ ਹਜ਼ਾਰ ਚੋਂ
ਬਾਈ ਯਾਰ ਤੇ ਕਿਤੇ ਚੈਨਲ ਤੇ ਹੱਥ ਬੰਨ ਕੇ ਬੇਨਤੀ, ਕੋਈ ਆਪਾਂ ਹੰਕਾਰ ਨਹੀਂ ਕਰਦੇ ਬਾਈ, ਬਣਾਉਣੇ ਮੇਰੇ ਸਵਾਦ ਆਏ ਨਾ ਫੋਨ ਲਾਇਆ ਕਰਨ ਵੀਰ ਬਣ ਕੇ।
ਉਹ ਬਾਈ ਦੂਜੇ ਦਾ ਕੱਟਿਆ ਜਾਂਦਾ ਫਿਰ ਹਨਾ।
ਹਾਂ, ਦੂਜੀ ਦਾ ਕਟਾਣਾ ਦਾ ਆਗਾ ਤੁਸੀਂ ਫੋਨ ਕੱਟ ਦਿੰਦੇ ਚੱਕਰ ਆਹੀ ਹੋਰ ਕੋਈ ਆਪਣਾ ਕੋਈ ਐ ਆਪਾਂ ਹੰਕਾਰ ਨਹੀਂ ਕਰਦੇ ਆ, ਬੜਾਈ ਨਹੀਂ ਕਰਦੇ ਨਾ।
ਠੀਕ ਹੈ।
ਤੇ ਮੂਹਰਲੀ ਗਾੜੀ ਦਿਖਾ ਦੇ, ਕਿੱਧਰ ਦੇ ਦਿਖਾ ਦੇ ਮਾੜਾ ਜਿਹਾ ਤੂੰ ਵੀ।
ਸੋ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਫੜ ਸੜ
ਦਸ ਦਸ ਦੇਖ ਦੇਖ, ਦਸ ਦਸ ਧਾਰਾਂ ਮਾਰ ਕੇ ਦੇਖੀ, ਦੋ ਢਾਈ ਕਿਲੋ ਦੁੱਧ ਮਾਰਿਆ ਕਰ।
ਵੀਹ ਕਿਲੋ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ ਜੇ। ਵੀਡੀਓ ਦੇਖਣ ਲਈ ਧੰਨਵਾਦ।